ਬੰਬੂ ਘਾਟ ਤੇ ਕੋਈ ਵਿਰਲਾ ਹੀ ਲਾਉਂਦਾ ਨੋਟ ਬੰਬੂ ਘਾਟ ਤੇ।
ਸਤਿ ਸ਼੍ਰੀ ਅਕਾਲ ਬਾਈ, ਮੈਂ ਉਹੀ Dhillon Bathinde aala। ਤੇ ਪਹਿਲਾਂ ਤੁਹਾਡਾ ਧੰਨਵਾਦ, ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬਹੁਤ ਵੀਰਾਂ ਦੇ ਫੋਨ ਆਏ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ, ਬਹੁਤ ਪਸੰਦ ਕੀਤਾ। ਹੁਣ ਇੱਕ ਛੋਟੀ ਕੋਸ਼ਿਸ਼ ਹੋਰ ਕਰਦੇ ਹਾਂ ਆਪਾਂ। ਵੈਸੇ ਤਾਂ ਕਾਫੀ ਟਾਈਮ ਦਾ ਚੱਲੀ ਜਾਂਦਾ ਸੀ, ਕਈ ਦੋਸਤ ਕਹਿੰਦੇ ਯਾਰ ਤੂੰ ਸ਼ੇਅਰ ਕਰਦੇ ਆਪਣੀ ਗੱਡੀ ਦੇ ਵਿੱਚ। ਬਾਈ ਸਿਸਟਮ ਲਾਇਆ ਹੋਇਆ ਇੱਕ ਇਹੋ ਜਿਹਾ, ਜਦੋਂ ਕਾਰ ਚੋਰੀ ਹੋ ਜੇ, ਮੰਨ ਕੋਈ ਟਾਕੀ ਖੋਲਦਾ ਜਾਂ ਕੋਈ ਵੀ ਟਾਕੀ ਖੋਲਦਾ ਤਾਂ ਆਪਾਂ ਨੂੰ ਕਾਲ ਆ ਜਾਂਦੀ ਆ ਨਾਲ ਦੀ ਨਾਲ ਹੀ, ਔਨ the spot ਹੀ ਜਿੱਥੇ ਬੈਠਾ। ਤੇ ਨੰਬਰ ਦੋ ਤੇ ਆਪਾਂ ਉਹਦੀ ਰਿਕਾਰਡਿੰਗ ਜਾਂ ਕਿਤੇ ਵੀ ਜਾਂਦਾ ਆਉਂਦਾ ਸਾਰਾ ਕੁਝ ਲੈ ਸਕਦੇ ਆ। ਤੇ ਬਾਈ ਅਠਾਰਾਂ ਕੁ ਹਜ਼ਾਰ ਦੀ ਸਾਡੀ ਕਾਰ ਆ ਤੇ ਅਠਾਰਾਂ ਕੁ ਹਜ਼ਾਰ ਦੇ ਜੀ ਪੀ ਐਸ ਲੱਗਦਾ ਸੀਗਾ, ਤੇ ਜੇ ਅਸੀਂ ਉਹ ਲਵਾਉਂਦੇ ਤਾਂ ਬਹੁਤ ਮਹਿੰਗਾ ਪੈ ਜਾਂਦਾ। ਤੇ ਕਿਉਂ ਆਹੀ ਮਸਾਂ ਲਈ ਆ ਸਾਡੇ ਤਾਂ ਲੈਂਬੜਗਿਨੀ। ਤੇ ਦੱਸਦੇ ਆ ਤੁਹਾਨੂੰ ਕਿਵੇਂ ਕੰਮ ਕਰਦਾ। ਬਸ ਉਤਰਨ ਲੱਗੇ ਇੱਕ ਥੋੜਾ ਜਿਹਾ ਬਟਨ ਦੱਬਣਾਗਾ ਤੇ ਉਹ ਦੱਬ ਕੇ ਆ ਜਾਓ। ਤੇ ਫਿਰ ਉਤਰਦੇ ਆਪਾਂ ਕਰਦੇ ਆ ਸਟਾਰਟ। ਮੁੰਡਾ ਇੱਧਰ ਚੋਰੀ ਕਰਦਾ ਕਾਰ, ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਕਿਵੇਂ ਸਾਡੇ ਕੋਲੇ ਘੰਟੀ ਆਉਂਦੀ ਹੈਗੀ। ਹੁਣ ਉਹ ਕਾਰ ਮੰਨ ਕੇ ਚਲੋ ਚੱਕੀ ਜਾਂਦਾ ਗਾ, ਤੇ ਦੇਖਦੇ ਆ ਫਿਰ ਕਿਵੇਂ ਘੰਟੀ ਆਉਂਦੀ, ਤੁਹਾਨੂੰ ਦੱਸਦੇ ਆ ਫੋਨ ਦੇ ਉੱਤੇ। ਆਹ ਫੋਨ ਆ ਗਿਆ ਵੀਰੇ ਆਪਣੇ ਕੋਲੇ, ਆਹ ਦੇਖੋ ਧਿਆਨ ਨਾਲ, ਚੱਕ ਲਈ ਲੈਂਬੜਗਿਨੀ। ਤੇ ਫਿਰ ਵੀਰੇ ਆਪਾਂ ਨੂੰ ਪਤਾ ਲੱਗ ਜਾਂਦਾ, ਤੁਸੀਂ ਕਾਲ ਅਟੈਂਡ ਕਰ ਲਓ। ਕਾਲ ਅਟੈਂਡ ਦੇ ਵਿੱਚ ਕੀ ਆਪਣੇ ਕੋਲੇ ਆਵਾਜ਼ ਆਊਗੀ, ਕੀ ਬੋਲਦਾ ਬੰਦਾ, ਆਹ ਸਾਰਾ ਬੋਲੀ ਜਾਊ ਅੰਦਰ, ਕਿੱਧਰ ਜਾਂਦਾ ਕਿੱਧਰ ਨਾ, ਸਾਰੀ ਕੁਝ ਰਿਕਾਰਡ ਹੋਊ।
ਹੁਣ ਮੰਨ ਕੇ ਚੱਲੋ ਵੀ ਅਸੀਂ ਬਠਿੰਡੇ ਤੋਂ ਕੋਟਕਪੂਰੇ ਵਾਲੀ ਸਾਈਡ ਕਾਰ ਲੈ ਕੇ ਚੱਲੇ ਆ।
ਹਾਂ, ਬਸ ਇਹ ਬੋਲੀ ਜਾਂਦੇ ਆ, ਕੁਝ ਵੀ ਆ, ਚਾਹੇ ਨਹੀਂ ਬੋਲੂਗਾ ਉਹ ਦੱਸ ਦੂਗਾ। ਫਿਰ ਨੰਬਰ ਦੋ ਤੇ ਆਪਾਂ ਬਈ ਇਹਦੀ ਰਿਕਾਰਡਿੰਗ ਵੀ ਲੈ ਸਕਦੇ ਹਾਂ, ਤੁਹਾਨੂੰ ਦਿਖਾਉਂਦੇ ਆ ਕਿਵੇਂ ਰਿਕਾਰਡਿੰਗ ਹੁੰਦੀ ਆ। ਹੁਣ ਮੋਬਾਈਲ ਦੇ ਵਿੱਚ ਮੈਂ ਦੇਖ ਸਕਦਾ ਵੀ ਕਿੱਥੇ ਕਾਰ ਵਗ ਗਈ ਮੇਰੀ। ਆ ਇੱਕ ਮਿੰਟ ਵੇਟ ਕਰੋ, ਮੈਂ ਤੁਹਾਨੂੰ ਦੱਸਦਾ। ਆਹ ਦੇਖੋ ਮੇਰਾ ਰਿਕਾਰਡਿੰਗ ਲਾਓ। ਆਹ ਦੇਖੋ ਵੀਰੇ, ਆ ਕਾਰ ਜਾਂਦੀ ਦਿੰਦੀ ਆ, ਕਿੱਥੇ ਜਾਈ ਜਾਂਦੀ ਆ,
ਆਪਦੇ ਕੋਲੇ ਬੈਠਿਆਂ ਨੂੰ ਪਤਾ ਲੱਗੂਗਾ।
ਆਹ ਦਿਸੀ ਜਾਂਦੀ ਆ ਕਾਰ ਕਿੱਥੇ ਜਾ ਰਹੀ ਆ। ਸਾਈਨ ਬੋਰਡ ਆਊਗਾ ਰਸਤੇ ਦੇ ਵਿੱਚ, ਕੁਝ ਵੀ ਆਵੇ ਸਾਰਾ ਕੁਝ ਆਪਾਂ ਨੂੰ ਦਿਖਦਾ ਰਹੂਗਾ। ਆਹ ਹਾਰਨ ਵੱਜੇ, ਆਹ ਦੁਬਾਰਾ ਆਪਣੇ ਕੋਲ ਫੇਰ ਆ ਗਈ ਗੱਡੀ ਇੱਥੇ ਮੁੜ ਕੇ। ਇਸ ਤਰੀਕੇ ਨਾਲ ਬਾਈ ਆਪਾਂ ਗੱਡੀ ਬਚਾ ਸਕਦੇ ਹਾਂ ਆਪਣੀ ਚੋਰੀ ਹੋਣ ਤੋਂ। ਤੇ ਵੀਰੇ ਸਸਤਾ ਜਿਹਾ ਮੈਂ ਤਾਂ ਆਪਦੀ ਗੱਡੀ ਤੇ ਲਾਇਆ ਸੀ, ਮੈਂ ਕੋਈ ਵੇਚਣ ਵਾਸਤੇ ਜਾਂ ਹੋਰ ਨਹੀਂ ਲਾਇਆ ਹੋਇਆ। ਜੇ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ thank you ਭਰਾਓ, ਧੰਨਵਾਦ। ਹੁਣ ਬਾਈ ਤੁਹਾਨੂੰ ਦੱਸਦੇ ਆਂ ਵੀ ਆਪਾਂ ਜਿਹੜਾ ਕਾਰ ਵਾਲਾ ਚੋਰੀ ਵਾਲਾ ਸੀਗਾ ਜੁਗਾੜ ਬਣਾਇਆ, ਉਹਦੇ ਵਿੱਚ ਕੀ ਕੀ ਸਮਾਨ ਵਰਤਿਆ। ਵੀਰੇ ਉਹਦੇ ਵਿੱਚ ਆਪਾਂ ਵਰਤਿਆ ਦੋ ਪੁਰਾਣੇ ਮੋਬਾਈਲ ਵਰਤੇ ਆ ਵੀਰੇ, ਉਹ ਪੁਰਾਣੇ ਸੀਗੇ ਪਰ ਕਬਾੜ ਨਹੀਂ ਸੀਗਾ ਜਾਂ ਬੇਕਾਰ ਨਹੀਂ ਸੀਗੇ।
ਤੇ ਉਹ ਤੁਹਾਨੂੰ ਦੱਸਦਾ, ਕਈ ਵਾਰ ਕੀ ਕਰਦੇ ਆ, ਆਪਾਂ ਪੁਰਾਣੇ ਸਮਾਨ ਨੂੰ ਉਹਦੀ ਕਦਰ ਨਹੀਂ ਸਮਝਦੇ। ਜਿੰਨਾ ਚਿਰ ਤੋਂ ਵਧੀਆ ਚੱਲਦਾ ਉਹਨਾਂ ਚਿਰ ਤਾਂ ਆਪਾਂ ਉਹਨੂੰ ਚਲਾਈ ਜਾਂਦੇ ਆ, ਤੇ ਜਦੋਂ ਹੋ ਜਾਂਦਾ ਬੇਕਾਰ ਥੋੜਾ ਜਿਹਾ, ਕਦੇ ਡਿਸਪਲੇ ਖਰਾਬ ਹੋ ਗਈ, ਕਦੇ ਉਹਦਾ ਮਾਈਕ ਖਰਾਬ ਹੋ ਗਿਆ, ਕਦੇ ਸਪੀਕਰ ਖਰਾਬ ਹੋ ਗਿਆ, ਉਦੋਂ ਕੀ ਕਰਦੇ ਆ, ਆਪਾਂ ਉਹਨੂੰ ਸਿੱਟ ਦਿੰਦੇ ਆ, ਯਾਰ ਚੱਲ ਛੱਡ ਯਾਰ, ਖਰਚਾ ਖਾਈ ਜਾਂਦਾ, ਆਪਾਂ ਨਵਾਂ ਲੈਂਦੇ ਆ। ਫਿਰ ਉਸੇ ਤਰ੍ਹਾਂ ਹੀ ਆਪਾਂ ਆਪਣੇ ਮਾਂ-ਬਾਪ ਨਾਲ ਕਰਦੇ ਆ ਥੋੜਾ ਜਿਹਾ, ਜਦੋਂ ਕਦੇ ਬਿਮਾਰ ਹੋ ਗਏ, ਕਦੇ ਮੰਨ ਕੇ ਚੱਲੋ ਵੀ ਤੁਸੀਂ ਡਿਸਪਲੇ ਅੱਖਾਂ ਲਾ ਲਓ ਵੀ ਦੋ ਕੋਈ ਵੀ ਹੋ ਗਿਆ, ਵੱਡੀ ਉਮਰ 'ਚ ਆ ਕੇ ਹੋ ਹੀ ਜਾਂਦੇ ਆ, ਆਪਾਂ ਆਖਦੇ ਹਾਂ ਛੱਡ ਪਰੇ ਯਾਰ, ਹੁਣ ਇਹਦੀ ਕਿੰਨੀ ਕੁ ਉਮਰ ਹੈਗੀ ਯਾਰ, ਆਪਾਂ ਨਹੀਂ ਕਰਵਾਉਂਦੇ ਠੀਕ। ਕਦੇ ਕੋਈ ਕੁਛ ਬਿਮਾਰੀ ਆ ਗਈ, ਕਦੇ ਕੁਛ ਆ ਗਈ, ਵੀਰੇ ਆਪਾਂ ਸਾਂਭਦੇ ਨਹੀਂ। ਪਰ ਵੀਰੇ ਉਹ ਪੁਰਾਣੇ ਮੋਬਾਈਲਾਂ ਵਾਲਾ ਕੰਮ ਆ, ਪਤਾ ਨਹੀਂ ਵੀਰੇ ਉਹ ਵੱਡੀ ਉਮਰ ਦੇ ਬੰਦਿਆਂ ਨੇ ਕਿੱਥੇ ਆਪਾਂ ਨੂੰ ਕੰਮ ਦੇ ਜਾਣ ਯਾਰ। ਕੰਮ ਦਾ ਮਤਲਬ ਨਹੀਂ ਵੀ ਆਪਾਂ ਉਹਨਾਂ ਤੋਂ ਕੰਮ ਹੀ ਲੈਣਾ ਯਾਰ, ਪਰ ਆਪਣਾ ਉਹਨਾਂ ਨੇ ਮਾੜੇ ਟਾਈਮ ਦੇ ਵਿੱਚ ਮੰਨ ਕੇ ਚੱਲ ਜਦੋਂ ਆਏ ਆਏ ਵਧੀਆ ਠੀਕ ਠਾਕ ਚੱਲਦੇ, ਉਦੋਂ ਆਪਣਾ ਕਿੰਨਾ ਕੰਮ ਦਿੱਤਾ ਹੁੰਦਾ, ਬਾਅਦ ਦੇ ਵਿੱਚ ਆਪਾਂ ਕੰਮ ਲੈ ਕੇ ਉਹਨਾਂ ਤੋਂ ਤੇ ਬੇਕਾਰ ਕਰਕੇ ਸਿੱਟ ਦਿੰਦੇ ਆ। ਵੀਰੇ ਯਾਰ ਮੋਬਾਈਲਾਂ ਦੀ ਤਰ੍ਹਾਂ ਹੁਣ ਮਿਲਦੇ ਨਹੀਂ, ਭਾਲੇ ਨਹੀਂ ਚਾਹੁੰਦੇ। ਉਸੇ ਤਰ੍ਹਾਂ ਮਾਂ ਬਾਪ ਹੋਊਗਾ, ਜਦੋਂ ਇੱਕ ਵਾਰੀ ਪਾ ਕੇ ਫਿਰ ਭਾਲੇ ਨਹੀਂ ਚਾਹੁੰਦੇ। ਹੁਣ ਹਰੇਕ ਬੰਦਾ ਤੇਤੀ ਪੰਦਰਾਂ, ਤੇਤੀ ਪੰਜਾਹ ਦੂਜੇ ਸਾਰੇ ਭਾਲਦੇ ਫਿਰਦੇ ਆ।
ਇਹੀ ਮੋਬਾਈਲ ਆਪਣਾ ਦੋ ਚਾਰ ਸੌ ਦਾ ਫੋਨ ਆਪਣਾ ਪੰਜ ਸੱਤ ਲੱਖ ਦੀ ਕਾਰ ਦਾ ਚੋਰੀ ਹੋਣ ਤੋਂ ਬਚਾ ਸਕਦਾ ਹੈ।
ਵੀਰੇ ਵੱਡੇ ਬੰਦੇ ਘਰ ਦੇ ਜਿੰਦੇ ਹੀ ਹੁੰਦੇ ਆ, ਤਾਂ ਕਰਕੇ ਉਹਨਾਂ ਦੀ ਵੀ ਸੰਭਾਲ ਕਰੋ ਤੇ ਇਹਨਾਂ ਦੀ ਵੀ ਸੰਭਾਲ ਕਰੋ।